ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਗੀਤ ਲੈ ਕੇ। ਅੱਜ ਮੈਂ ਨਵਾਂ ਨਹੀਂ ਕਹਿ ਸਕਦੀ, ਕਿਉਂਕਿ ਇਹ ਗੀਤ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੀ ਹਾਂ, ਪਰ ਮੇਰੀਆਂ ਇੱਕ ਦੋ ਫਰੈਂਡਸ ਨੇ, ਮੇਰੀਆਂ ਭੈਣਾਂ ਨੇ ਗੀਤ ਦੀ ਡਿਮਾਂਡ ਕੀਤੀ ਸੀ। ਬਹੁਤ ਪਿਆਰਾ ਜਿਹਾ ਗੀਤ ਹੈ ਇਹ। ਅਸਲ 'ਚ ਗੀਤ ਬਣੇ ਹੋਏ ਹਨ, ਇਸ ਤਰ੍ਹਾਂ ਹੁੰਦਾ ਨਹੀਂ, ਬਹੁਤ ਘੱਟ ਹੁੰਦਾ ਹੈ ਕਿ ਪੇਕਿਆਂ 'ਤੇ ਗਈ ਧੀ ਨੂੰ ਕੋਈ ਪੁੱਛੇ ਨਾ, ਭਰਜਾਈਆਂ ਨਾ ਪੁੱਛਣ। ਇਹ ਤਾਂ ਦੇਖੋ ਗੀਤ ਬਣੇ ਹੋਏ ਨੇ ਤੇ ਗੀਤ ਗਾਏ ਜਾ ਰਹੇ ਨੇ। ਚਲੋ ਆਪਾਂ ਸ਼ੁਰੂ ਕਰਦੇ ਹਾਂ ਗੀਤ। ਫੁੱਲਾਂ ਤੇ ਬੈਠੀਆਂ ਤਿਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਫੁੱਲਾਂ ਤੇ ਬੈਠੀਆਂ ਤਿਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਤਰਿੰਜਣਾਂ 'ਚ ਬੈਠੀਆਂ ਸਖੀਆਂ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਦੂਰੋਂ ਤਾਂ ਆਈ ਸਾਂ ਚੱਲ ਕੇ ਨੀ ਮਾਂ, ਦਰ ਵਿੱਚ ਰਹੀ ਆਂ ਖਲੋ। ਨੀ ਮੇਰੀਏ ਭੋਲੀਏ ਨੀ ਮਾਂ, ਦਰ ਵਿੱਚ ਰਹੀ ਆਂ ਖਲੋ। ਕਿਸੇ ਨੇ ਨਾ ਦਿੱਤਾ ਮੈੰਨੂੰ ਪੀਹੜਾ ਤੇ ਮੰਜੜਾ, ਕਿਸੇ ਨੇ ਨਾ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਸੀ ਰੋ। ਫੜ ਕੇ ਮੈਂ ਗਠੜੀ ਗਠੜੀ ਤੁਰ ਪਈ, ਕਿਸੇ ਨੇ ਨਾ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਸੀ ਰੋ। ਤਾਏ ਨੇ ਫੜ ਲਈ ਗਠੜੀ ਮੇਰੀ, ਚਾਚੇ ਨੇ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਸੀ ਰੋ। ਤਾਏ ਨੇ ਦਿੱਤੜਾ ਪੀਹੜਾ ਤੇ ਮੰਜੜਾ, ਚਾਚੇ ਨੇ ਆਖਿਆ ਸੀ ਬੋਹ। ਤਾਏ ਨੇ ਦਿੱਤੜਾ ਪੀਹੜਾ ਤੇ ਮੰਜੜਾ, ਚਾਚੇ ਨੇ ਆਖਿਆ ਸੀ ਬੋਹ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਸੀ ਬੋਹ।
ਚੌਂਕੇ 'ਚ ਬੈਠੀ ਏ ਰਾਣੀਏ ਨੀ ਭਾਬੋ, ਤੂੰ ਮੇਰੀ ਮਾਂ ਦੀ ਥਾਂ। ਨੀ ਮੇਰੀਏ ਰਾਣੀਏ ਭਾਬੋ, ਤੂੰ ਮੇਰੀ ਮਾਂ ਦੀ ਥਾਂ। ਮਾਂ ਤੇ ਦਿੰਦੀ ਸੀ ਸੂਹੇ ਤੇ ਰਤੜੇ, ਤੂੰ ਮੈਨੂੰ ਕੁਝ ਵੀ ਨਾ ਦੇ। ਨੀ ਮੇਰੀਏ ਸੋਹਣੀਏ ਨੀ ਭਾਬੋ, ਤੂੰ ਮੈਨੂੰ ਕੁਝ ਵੀ ਨਾ ਦੇ। ਭਰੀ ਕਚਹਿਰੀ ਬੈਠਿਆ ਵੇ ਵੀਰਾ, ਤੂੰ ਮੇਰੇ ਬਾਬਲ ਦੀ ਥਾਂ। ਵੇ ਮੇਰਿਆ ਸੋਹਣਿਆ ਵੇ ਵੀਰਾ, ਤੂੰ ਮੇਰੇ ਬਾਬਲ ਦੀ ਥਾਂ। ਬਾਬਲ ਤੇ ਦਿੰਦਾ ਸੀ ਬੂਰੀਆਂ ਤੇ ਚੋਟੀਆਂ, ਤੂੰ ਮੈਨੂੰ ਪਿਆਰ ਹੀ ਦੇ। ਵੇ ਮੇਰਿਆ ਰਾਜਿਆ ਵੀਰਾ, ਤੂੰ ਮੈਨੂੰ ਪਿਆਰ ਹੀ ਦੇ। ਭਾਬੀ ਅੰਗ ਸਹੇਲੜੀਆਂ ਤੇ ਵੀਰਾਂ ਦੀ ਠੰਡੜੀ ਛਾਂ। ਨੀ ਮੇਰੀਏ ਭੋਲੀਏ ਨੀ ਮਾਂ, ਵੀਰਾਂ ਦੀ ਠੰਡੜੀ ਛਾਂ। ਭਾਬੀਆਂ ਅੰਗ ਸਹੇਲੜੀਆਂ ਤੇ ਵੀਰਾਂ ਦੀ ਠੰਡੜੀ ਛਾਂ। ਨੀ ਮੇਰੀਏ ਭੋਲੀਏ ਨੀ ਮਾਂ, ਵੀਰਾਂ ਦੀ ਠੰਡੜੀ ਛਾਂ। ਫੁੱਲਾਂ ਤੇ ਬੈਠੀਆਂ ਤਿੱਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਤ੍ਰਿੰਜਣਾਂ 'ਚ ਬੈਠੀਆਂ ਸਖੀਆਂ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ।